ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਤੇ। ਤਾਂ ਜਿਹੜੇ ਵੀ ਸਟੂਡੈਂਟਸ Excise inspector ਨੂੰ ਟਾਰਗੇਟ ਕਰ ਰਹੇ ਨੇ, ਉਹਨਾਂ ਦੇ ਲਈ ਇਹ ਆਪਾਂ ਜੀਕੇ ਦੀ ਸੀਰੀਜ਼ ਲਾਂਚ ਕਰ ਰਹੇ ਹਾਂ। ਅਤੇ ਇਹ ਸੀਰੀਜ਼ ਤੁਹਾਨੂੰ, ਇਹ ਜਿਹੜੀ ਵੀਡੀਓਜ਼ ਨੇ, ਇਹ ਤੁਹਾਨੂੰ ਹਰ ਮੰਡੇ, ਹਰ ਸੋਮਵਾਰ ਸ਼ਾਮ ਨੂੰ ਸੱਤ ਵਜੇ ਆਪਣੇ ਚੈਨਲ 'ਤੇ ਮਿਲਿਆ ਕਰਨਗੀਆਂ। ਇਹਦੇ ਵਿੱਚ ਆਪਾਂ ਰਿਵੀਜ਼ਨ ਕਰਨੀ ਹੈ, ਠੀਕ ਹੈ ਜੀ। ਪੀ ਵਾਈ ਕਿਊਜ਼ ਤੁਹਾਨੂੰ ਮਿਲਣਗੇ, ਪ੍ਰੀਵੀਅਸ ਈਅਰ ਕੁਐਸਚਨ, ਠੀਕ ਹੈ ਜੀ। ਅਤੇ ਜਿੰਨੇ ਵੀ ਵਾਰੀ-ਵਾਰੀ ਰਿਪੀਟ ਹੁੰਦੇ ਨੇ ਕੁਐਸਚਨ, ਤਾਂ ਉਹ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਵਾਂਗੇ। ਇਹਦੇ ਵਿੱਚ ਆਪਾਂ ਐਂਸ਼ੀਅੰਟ History ਤੋਂ ਸਟਾਰਟ ਕਰਾਂਗੇ ਅਤੇ ਤੁਹਾਡੀ ਸਾਰੀ History, ਠੀਕ ਹੈ ਜੀ, ਅਤੇ A to Z ਤੁਹਾਡੀ Polity, GEOGRAPHY, ਜਿੰਨੇ ਵੀ ਸਬਜੈਕਟ ਆਪਣੇ ਜੀਕੇ ਨਾਲ ਰਿਲੇਟਡ ਨੇ, ਉਹ ਸਾਰੇ ਤੁਹਾਡੇ ਆਪਾਂ ਰਿਵੀਜ਼ਨ ਤੁਹਾਡੀ ਕਰਵਾਵਾਂਗੇ ਵਧੀਆ ਤਰੀਕੇ ਨਾਲ। ਤਾਂ ਸਾਰੀਆਂ ਸੀਰੀਜ਼ ਤੁਹਾਡੀਆਂ ਇਹ ਫ੍ਰੀ ਆਫ ਕਾਸਟ ਨੇ, ਤੁਸੀਂ ਸਿਰਫ ਆਪਣਾ ਸਮਾਂ ਦੇਣਾ ਅਤੇ ਇਹ ਸੀਰੀਜ਼ ਨੂੰ ਦੇਖਣਾ, ਠੀਕ ਹੈ ਜੀ। ਤਾਂ ਤੁਹਾਨੂੰ ਬਹੁਤ ਫਾਇਦਾ ਦੇਣਗੀਆਂ ਇਹ ਆਉਣ ਵਾਲੇ ਐਗਜ਼ਾਮ ਦੇ ਵਿੱਚ, ਖਾਸ ਕਰਕੇ Excise inspector ਦੇ ਵਿੱਚ, ਠੀਕ ਹੈ ਜੀ। ਤਾਂ ਜਿਹੜੇ ਸਟੂਡੈਂਟ ਆਪਣੇ ਚੈਨਲ 'ਤੇ ਨਵੇਂ ਨੇ, ਤਾਂ ਤੁਸੀਂ ਪਲੇਲਿਸਟ ਦੇ ਵਿੱਚ ਜਾਓ, ਉੱਥੇ ਆਪਣੇ ਪ੍ਰੀਵੀਅਸ ਜੋ ਸੈਸ਼ਨ ਨੇ ਉਹਨਾਂ ਨੂੰ ਵੀ ਤੁਸੀਂ ਅਟੈਂਡ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਵੀਡੀਓ ਚੰਗੇ ਲੱਗੇ ਤਾਂ ਇਹਨੂੰ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ, ਤਾਂ ਕਿ ਕਿਸੇ ਹੋਰ ਸਟੂਡੈਂਟਸ ਦਾ ਵੀ ਫਾਇਦਾ ਹੋ ਸਕੇ, ਠੀਕ ਹੈ ਜੀ। ਤਾਂ ਫਸਟ ਟਾਈਮ ਜੇਕਰ ਤੁਸੀਂ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ 'ਤੇ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ ਅਤੇ ਤੁਹਾਡੀ ਤਿਆਰੀ ਵਧੀਆ ਤਰੀਕੇ ਨਾਲ ਚੱਲਦੀ ਰਹੇ। ਤਾਂ ਬਿਨਾਂ ਟਾਈਮ ਵੇਸਟ ਕੀਤੇ ਸਟਾਰਟ ਕਰਦੇ ਹਾਂ ਆਪਣਾ ਅੱਜ ਦਾ ਸੈਸ਼ਨ ਅੱਜ ਦੇ ਪਹਿਲੇ ਕੁਐਸਚਨ ਦੇ ਨਾਲ। ਤਾਂ ਫਰਸਟ ਜਿਹੜਾ ਆਪਣਾ ਕੁਐਸਚਨ ਹੈ ਜੀ ਅੱਜ ਦੇ session the, Which of the following Vedas has written first? ਇਹਨਾਂ ਵਿੱਚੋਂ ਸਭ ਤੋਂ ਪਹਿਲਾਂ ਕਿਹੜੇ ਵੇਦ ਦੀ ਰਚਨਾ ਹੋਈ? ਠੀਕ ਹੈ ਜੀ। ਤਾਂ ਆਪਾਂ ਇਹ ਵੈਦਿਕ ਏਜ, ਯਾਨੀ ਕਿ ਆਪਾਂ ਐਂਸ਼ੀਅੰਟ History ਤੋਂ ਸਟਾਰਟ ਕਰਾਂਗੇ। ਤਾਂ ਮਤਲਬ ਇਹ ਹੁੰਦਾ ਕਿ ਐਂਸ਼ੀਅੰਟ History ਦੇ ਵਿੱਚੋਂ ਬਹੁਤ ਘੱਟ ਕੁਐਸਚਨ ਪੁੱਛੇ ਜਾਂਦੇ ਨੇ, ਬਟ ਜਿਹੜਾ ਇਹ ਆਪਣਾ ਲੇਬਰ ਇੰਸਪੈਕਟਰ ਦਾ ਪੇਪਰ ਹੋਇਆ, ਇਹਦੇ ਵਿੱਚ ਆਪਾਂ ਪ੍ਰੀਵੀਅਸ ਜਿਹੜੇ ਆਪਣੇ ਐਂਸ਼ੀਅੰਟ ਜਿਹੜੇ ਕੁਐਸਚਨ ਨੇ ਉਹ ਵੀ ਦੇਖੇ ਨੇ ਜੀ ਐਂਸ਼ੀਅੰਟ History ਦੇ। ਤਾਂ ਇਹ ਤੁਸੀਂ ਮੰਨ ਕੇ ਚੱਲੋ ਕਿ Excise inspector ਦੇ ਵਿੱਚ ਵੀ ਤੁਹਾਨੂੰ ਜਿਹੜੇ ਕੁਐਸਚਨ ਹੈ ਉਹ ਤੁਹਾਨੂੰ ਓਵਰਆਲ ਕਵਰ ਕਰਨਾ ਪਏਗਾ। ਇਹ ਨਹੀਂ ਹੈਗਾ ਕਿ ਆਪਾਂ ਐਂਸ਼ੀਅੰਟ History ਛੱਡ ਦਈਏ, ਮਿਡੀਵਲ History ਤੋਂ ਸਟਾਰਟ ਕਰੀਏ, ਠੀਕ ਹੈ ਜੀ। ਤਾਂ ਸਾਰੀਆਂ ਚੀਜ਼ਾਂ ਤੁਹਾਨੂੰ ਕਲੀਅਰ ਆਊਟ ਕਰਨੀਆਂ ਪੈਣਗੀਆਂ ਤਾਂ ਕਿ ਤੁਹਾਡੇ ਐਗਜ਼ਾਮ ਦੇ ਵਿੱਚ ਤੁਹਾਨੂੰ ਪ੍ਰੋਬਲਮ ਨਾ ਆਵੇ। ਤਾਂ ਇੱਥੇ ਆਪਣੇ ਚੈਨਲ ਦੇ ਉੱਤੇ, ਠੀਕ ਹੈ ਜੀ, ਤਾਂ ਤੁਹਾਨੂੰ ਹਰ ਇੱਕ ਕੁਐਸਚਨ ਅਤੇ ਉਹਦੀ ਡਿਟੇਲ ਇੱਥੇ ਮਿਲੂਗੀ, ਠੀਕ ਹੈ ਜੀ। ਤਾਂ ਸਾਰੀਆਂ ਚੀਜ਼ਾਂ ਤੁਹਾਡੀਆਂ ਕਲੀਅਰ ਆਊਟ ਹੁੰਦੀਆਂ ਜਾਣਗੀਆਂ। ਪਹਿਲਾ ਜਿਹੜਾ ਕੁਐਸਚਨ ਹੈ ਜੀ, ਵੈਦਿਕ ਏਜ ਸਭ ਤੋਂ ਪੁਰਾਣੀ ਏਜ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਕਿਹੜੇ ਵੇਦ ਦੀ ਰਚਨਾ ਹੋਈ? ਤਾਂ ਇਹ ਜਿਹੜੇ ਚਾਰ ਵੇਦ ਨੇ ਤੁਹਾਡੇ ਸਾਹਮਣੇ ਨੇ, ਰਿਗਵੇਦ, ਸਾਮਵੇਦ, ਯਜੁਰਵੇਦ ਜਾਂ ਅਥਰਵੇਦ, ਠੀਕ ਹੈ ਜੀ। ਸਭ ਤੋਂ ਪੁਰਾਣਾ ਜਿਹੜਾ ਵੇਦ ਹੈ ਜੀ ਉਹ ਹੈ ਰਿਗਵੇਦ, ਯਾਦ ਰੱਖਿਓ, ਮੋਸਟ ਇੰਪੋਰਟੈਂਟ ਹੈ। ਆਨਸਰ ਨੰਬਰ ਏ ਦਾ ਬਿਲਕੁਲ ਕਰੈਕਟ ਆਨਸਰ ਹੈ ਜੀ। ਜਿਹੜੇ ਸਟੂਡੈਂਟਸ ਦੀ ਵਧੀਆ ਲੈਵਲ ਦੀ ਤਿਆਰੀ ਹੈ ਉਹ ਇਹਨੂੰ ਇੱਕ ਮੌਕ ਟੈਸਟ ਦੀ ਤਰ੍ਹਾਂ ਲਗਾ ਲਿਓ, ਠੀਕ ਹੈ ਜੀ, ਤਾਂ ਕਿ ਤੁਹਾਡੀ ਰਿਵੀਜ਼ਨ ਹੈ ਜਿਹੜੀ ਉਹ ਨਾਲ ਦੀ ਨਾਲ ਹੁੰਦੀ ਰਹੇ। ਤਾਂ ਰਿਗਵੇਦ ਸਭ ਤੋਂ ਪੁਰਾਣਾ ਵੇਦ ਹੈ ਜੀ ਅਤੇ ਇਹਦੀ ਭਾਸ਼ਾ ਦਾ ਨਾਮ ਵੀ ਯਾਦ ਰੱਖਿਓ, ਇਹਦੀ ਭਾਸ਼ਾ ਦਾ ਨਾਮ ਹੈ ਜੀ ਵੈਦਿਕ ਸੰਸਕ੍ਰਿਤ, ਠੀਕ ਹੈ ਜੀ। ਵੈਦਿਕ ਸੰਸਕ੍ਰਿਤ ਦੇ ਵਿੱਚ ਲਿਖਿਆ ਹੋਇਆ ਇਹ, ਅਤੇ ਸਭ ਤੋਂ ਪੁਰਾਣੀ ਭਾਸ਼ਾ ਵੀ ਕਿਹੜੀ ਹੈ, ਉਹ ਇਹੀ ਹੈ ਜੀ, ਵੈਦਿਕ ਸੰਸਕ੍ਰਿਤ, ਠੀਕ ਹੈ ਜੀ। ਇਹਦਾ ਸਮਾਂ ਜਿਹੜਾ ਇਹ ਹੈ ਜੀ ਪੰਦਰਾਂ ਸੌ ਤੋਂ ਇੱਕ ਹਜ਼ਾਰ B C, before Christ, ਯਾਦ ਰੱਖਿਓ, ਠੀਕ ਹੈ ਜੀ। ਤਾਂ ਇਹ ਰਿਗਵੇਦ ਦਾ ਸਮਾਂ ਹੈ, ਠੀਕ ਹੈ ਜੀ। ਅਰਲੀ ਵੈਦਿਕ ਏਜ ਦੇ ਵਿੱਚ ਇਹ ਲਿਖਿਆ ਗਿਆ, ਜਿਹਨੂੰ ਆਪਾਂ ਕਹਿੰਦੇ ਆ ਪੂਰਵ ਵੈਦਿਕ ਕਾਲ। ਪੂਰਵ ਵੈਦਿਕ ਕਾਲ ਦੇ ਵਿੱਚ ਇੱਕੋ ਇੱਕ ਵੇਦ ਲਿਖਿਆ ਗਿਆ, ਸਿਰਫ ਰਿਗਵੇਦ। ਯਾਦ ਰੱਖਿਓ ਜੀ, ਆਨਸਰ ਨੰਬਰ ਏ ਦਾ ਬਿਲਕੁਲ ਕਰੈਕਟ ਆਨਸਰ ਹੈ ਜੀ। ਅਗਲਾ ਕੁਐਸਚਨ ਜੀ, When was Lord Buddha born? Mahatma Buddha ਦਾ ਜਨਮ ਕਦੋਂ ਹੋਇਆ? ਚਾਰ ਸੌ ਅਠਤਾਲੀ B C, ਚਾਰ ਸੌ ਤਿਰਾਸੀ B C, ਚਾਰ ਸੌ ਤਰਤਾਲੀ B C ਜਾਂ ਪੰਜ ਸੌ ਚਾਲੀ B C। Mahatma Buddha ਬੁੱਧ ਧਰਮ ਦੇ ਪੈਰੋਕਾਰ ਨੇ, ਠੀਕ ਹੈ ਜੀ। ਬੁੱਧ ਧਰਮ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਲੋਕ ਬੁੱਧਿਜ਼ਮ ਨੂੰ ਫੋਲੋ ਕਰਦੇ ਆ, ਠੀਕ ਹੈ ਜੀ, ਮਹਾਤਮਾ ਬੁੱਧ ਬਾਰੇ ਉਹ ਜਾਣਦੇ ਆ। ਇਹਨਾਂ ਦਾ ਜਿਹੜਾ ਜਨਮ ਹੋਇਆ ਸੀ ਮਹਾਤਮਾ ਬੁੱਧ ਦਾ, ਇਹ ਹੋਇਆ ਸੀ ਜੀ ਲੁੰਬਿਨੀ ਦੇ ਵਿੱਚ, ਲੁੰਬਿਨੀ, ਠੀਕ ਹੈ ਜੀ। ਲੁੰਬਿਨੀ ਦਾ ਇੱਕ ਪਿੰਡ ਹੈ ਜਿਹਦਾ ਨਾਮ ਹੈ ਕਪਿਲ ਵਸਤੂ, ਲੁੰਬਿਨੀ ਕਪਿਲ ਵਸਤੂ। ਅਤੇ ਇਹ ਜਗ੍ਹਾ ਕਿੱਥੇ ਪੈ ਜਾਂਦੀ ਹੈ ਜੀ? ਇਹ ਜਗ੍ਹਾ ਪੈ ਜਾਂਦੀ ਹੈ ਨੇਪਾਲ ਦੇ ਵਿੱਚ, ਠੀਕ ਹੈ ਜੀ। ਤਾਂ ਇੱਥੇ ਜਨਮ ਹੋਇਆ ਸੀ ਮਹਾਤਮਾ ਬੁੱਧ ਦਾ, ਠੀਕ ਹੈ ਜੀ। ਇੱਕ ਰਾਜੇ ਦਾ ਇਹ ਬੇਟਾ ਸੀ। ਤਾਂ ਇਹਦੇ ਫਾਦਰ ਸਾਹਿਬ ਦਾ ਨਾਮ ਸੀ ਸ਼ੁੱਧੋਧਨ, ਠੀਕ ਹੈ ਜੀ। ਇਹਦੇ ਪਿਤਾ ਦਾ ਨਾਮ ਸੀ ਸ਼ੁੱਧੋਧਨ। ਤਾਂ ਇਹ ਇੱਕ ਰਾਜਾ ਸੀ, ਖੱਤਰੀ ਫੈਮਿਲੀ ਨੂੰ ਇਹ ਬਿਲੋਂਗ ਕਰਦਾ ਸੀ ਮਹਾਤਮਾ ਬੁੱਧ, ਯਾਦ ਰੱਖਿਓ, ਠੀਕ ਹੈ ਜੀ। ਤਾਂ ਇਹਦਾ ਜਿਹੜਾ ਜਨਮ ਹੋਇਆ ਸੀ ਪੰਜ ਸੌ ਚਾਲੀ B C ਦੇ ਵਿੱਚ ਹੋਇਆ ਸੀ, ਠੀਕ ਹੈ ਜੀ, ਲੁੰਬਿਨੀ ਨੇਪਾਲ ਕਪਿਲ ਵਸਤੂ ਦੇ ਵਿੱਚ। ਅਤੇ ਇੱਕ ਯਾਦ ਰੱਖਿਓ, ਚਾਰ ਸੌ ਤਰਾਸੀ B C ਦੇ ਵਿੱਚ ਇਹਨਾਂ ਦੀ ਮੌਤ ਹੋਈ ਸੀ ਮਹਾਤਮਾ ਬੁੱਧ ਦੀ, ਇਹ ਵੀ ਯਾਦ ਰੱਖਣਾ, ਠੀਕ ਹੈ ਜੀ। ਅਗਲਾ ਕੁਐਸਚਨ ਜੀ, ਲੋਹੇ ਦੀ ਖੋਜ ਕਦੋਂ ਹੋਈ? When was iron discovered? Early Vedic age, Indus Valley Civilization, later Vedic age ਜਾਂ ਗੁਪਤਾ ਏਜ? ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ ਜੀ, ਇਹਨੂੰ ਮਾਰਕ ਕਰ ਲਿਓ। ਕਿਸੇ ਵੀ ਕੁਐਸਚਨ 'ਚ, ਕਿਸੇ ਵੀ ਪੇਪਰ ਦੇ ਵਿੱਚ ਤੁਹਾਨੂੰ ਇਹ ਕੁਐਸਚਨ ਹੈ ਜਿਹੜਾ ਉਹ ਦੇਖਣ ਨੂੰ ਮਿਲ ਸਕਦਾ। ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੀ ਅਰਲੀ ਵੈਦਿਕ ਏਜ ਹੈ ਅਤੇ ਲੇਟਰ ਵੈਦਿਕ ਏਜ ਹੈ, ਮਤਲਬ ਜਿਹੜੀ ਵੈਦਿਕ ਏਜ ਹੈ ਉਹਨੂੰ ਦੋ ਭਾਗਾਂ 'ਚ ਵੰਡਿਆ ਜਾਂਦਾ ਹੈ। ਅਰਲੀ ਵੈਦਿਕ ਏਜ ਦਾ ਸਮਾਂ ਕਿੰਨਾ ਜੀ? ਪੰਦਰਾਂ ਸੌ ਤੋਂ ਇੱਕ ਹਜ਼ਾਰ B C। ਜਿਹੜੀ ਲੇਟਰ ਵੈਦਿਕ ਹੈ ਇਹਦਾ ਜੀ ਇੱਕ ਹਜ਼ਾਰ ਤੋਂ ਪੰਜ ਸੌ B C, ਯਾਦ ਰੱਖਿਓ, ਠੀਕ ਹੈ ਜੀ। ਅਰਲੀ ਵੈਦਿਕ ਏਜ ਦੇ ਵਿੱਚ ਹੀ ਆਪਣਾ ਰਿਗਵੇਦ ਲਿਖਿਆ ਗਿਆ, ਬਾਕੀ ਤਿੰਨ ਵੇਦ ਲੇਟਰ ਵੈਦਿਕ ਏਜ ਦੇ ਵਿੱਚ ਲਿਖੇ ਗਏ ਨੇ। ਅਤੇ ਇੱਥੇ ਆਪਾਂ ਨੂੰ ਆਨਸਰ ਜਿਹੜਾ ਆਪਣਾ ਹੋਊਗਾ ਜੀ, ਉਹ ਹੈ ਆਨਸਰ ਨੰਬਰ ਸੀ। ਤਾਂ ਲੋਹਾ ਕਦੋਂ ਡਿਸਕਵਰ ਹੋਇਆ ਜੀ? ਆਇਰਨ ਕਦੋਂ ਡਿਸਕਵਰ ਹੋਇਆ? ਲੇਟਰ ਵੈਦਿਕ ਏਜ ਦੇ ਵਿੱਚ। ਯਾਦ ਰੱਖਿਓ, ਨਾ ਹੀ ਤਾਂ ਅਰਲੀ ਵੈਦਿਕ ਏਜ ਦੇ ਲੋਕ ਲੋਹੇ ਬਾਰੇ ਜਾਣਦੇ ਸੀ ਅਤੇ ਨਾ ਹੀ ਸਿੰਧੂ ਘਾਟੀ ਸੱਭਿਅਤਾ ਦੇ ਲੋਕ ਲੋਹੇ ਬਾਰੇ ਜਾਣਦੇ ਸੀ, ਠੀਕ ਹੈ ਜੀ। ਤਾਂ ਲੇਟਰ ਵੈਦਿਕ ਏਜ ਦੇ ਵਿੱਚ ਲੋਹਾ ਆਇਆ, ਇਹ ਤੁਹਾਨੂੰ ਯਾਦ ਹੋਣਾ ਚਾਹੀਦਾ, ਠੀਕ ਹੈ ਜੀ। ਅਤੇ ਇਹ ਕੁਐਸਚਨ ਕਈ ਵਾਰ ਪੇਪਰ ਦੇ ਵਿੱਚ ਆਇਆ ਹੋਇਆ। ਆਨਸਰ ਨੰਬਰ ਸੀ ਇਹਦਾ ਬਿਲਕੁਲ ਕਰੈਕਟ ਆਨਸਰ ਹੈ ਜੀ।
ਤਾਂ ਇਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਦੱਸਿਓ ਕਿ ਕਿੰਨੇ ਨੰਬਰ ਤੁਹਾਡੇ ਬਣਦੇ ਨੇ, ਠੀਕ ਹੈ ਜੀ, ਇਹਦੇ ਵਿੱਚੋਂ, ਕਿਉਂਕਿ ਜੀਕੇ ਇਹਦੇ ਵਿੱਚ ਤੁਹਾਡੀ ਬਹੁਤ ਵਧੀਆ ਤਰੀਕੇ ਨਾਲ ਆਪਾਂ ਰਿਵਾਈਜ਼ ਕਰਵਾਵਾਂਗੇ, ਠੀਕ ਹੈ ਜੀ। ਇਹ ਉਹ ਕੁਐਸਚਨ ਨੇ ਜਿਹੜੇ ਪੇਪਰਾਂ 'ਚ ਅੱਜ ਤੱਕ ਆਏ ਹੋਏ ਨੇ, ਕਿਉਂਕਿ ਤੁਸੀਂ ਤੁਹਾਨੂੰ ਖੁਦ ਨੂੰ ਵੀ ਪਤਾ ਵੀ ਜਿਹੜਾ ਪੇਪਰ ਹੈ, ਪੰਜਾਹ percent paper previous year question ਜਿਹੜੇ ਉਹ ਉਹ ਰਿਪੀਟ ਹੁੰਦੇ ਨੇ, ਤਾਂ ਉਹ ਪ੍ਰੀਵੀਅਸ ਈਅਰ ਕੁਐਸਚਨ ਹੀ ਆਪਾਂ ਤੁਹਾਡੇ ਨਾਲ ਡਿਸਕਸ ਕਰਨੇ ਆ, ਠੀਕ ਹੈ ਜੀ। ਤਾਂ ਇਹ ਸੈਸ਼ਨ ਨੂੰ ਕਦੇ ਵੀ ਮਿਸ ਨਾ ਕਰਿਓ, ਤੁਹਾਨੂੰ ਬਹੁਤ ਫਾਇਦਾ ਦੇਊ ਇਹ Excise inspector ਦੇ ਪੇਪਰ ਦੇ ਵਿੱਚ ਖਾਸ ਕਰਕੇ। Dockyard found in which city? ਬੰਦਰਗਾਹ ਕਿਸ ਸ਼ਹਿਰ ਵਿੱਚ ਮਿਲੀ? ਤਾਂ ਇਹ ਇੰਡਸ ਵੈਲੀ ਸਿਵਲਾਈਜੇਸ਼ਨ ਦੀ ਗੱਲ ਹੋ ਰਹੀ ਹੈ ਜੀ, ਸਿੰਧੂ ਘਾਟੀ ਸੱਭਿਅਤਾ, ਜਿਹਦਾ ਸਮਾਂ ਕਿੰਨਾ ਜੀ? ਪੱਚੀ ਸੌ ਤੋਂ ਸਤਾਰਾਂ ਸੌ ਪੰਜਾਹ ਬੀ ਸੀ, ਪੱਚੀ ਸੌ ਤੋਂ ਸਤਾਰਾਂ ਸੌ ਪੰਜਾਹ ਬੀ ਸੀ ਸਿੰਧੂ ਘਾਟੀ ਸੱਭਿਅਤਾ ਦਾ ਟਾਈਮ ਪੀਰੀਅਡ ਹੈ ਜੀ। ਤਾਂ ਇਹ ਤੁਸੀਂ ਯਾਦ ਰੱਖਿਓ ਜੀ, ਇਹ ਜਿਹੜਾ ਮੋਹੰਜੋਦੜੋ ਹੈ, ਇਹ ਸਭ ਤੋਂ ਵੱਡਾ ਸ਼ਹਿਰ ਹੈ, ਬਿਗੇਸਟ ਸਿਟੀ। ਇੱਥੇ ਆਪਾਂ ਨੂੰ ਕੀ ਮਿਲਿਆ? ਬੀਅਰਡਡ ਮੈਨ ਮਿਲਿਆ, ਦਾੜੀ ਵਾਲਾ ਆਦਮੀ, ਠੀਕ ਹੈ ਜੀ। ਕਾਂਸੇ ਦੀ ਨਰਤਕੀ ਇੱਥੋਂ ਮਿਲੀ ਹੈ, bronze dancing girl. Great bath ਇੱਥੋਂ ਮਿਲਿਆ ਜੀ, ਠੀਕ ਹੈ ਜੀ। ਸਭ ਤੋਂ ਵੱਡਾ ਇਸ਼ਨਾਨ ਘਰ, ਇਹ ਤੁਸੀਂ ਯਾਦ ਰੱਖਿਓ, ਠੀਕ ਹੈ ਜੀ। ਤੇ ਜਿਹੜੀ ਡੌਕਯਾਰਡ ਡੌਕਯਾਰਡ ਹੁੰਦੀ ਹੈ ਬੰਦਰਗਾਹ, ਯਾਨੀ ਕਿ ਇਹ ਏਰੀਆ ਕਿੱਥੇ ਲੱਗਦਾ ਜੀ? ਸਮੁੰਦਰ ਦੇ ਨਾਲ। ਤਾਂ ਇਹ ਲੱਗਦਾ ਜੀ ਲੋਥਲ, ਯਾਦ ਰੱਖਿਓ। ਆਨਸਰ ਨੰਬਰ ਡੀ ਤੁਹਾਡਾ ਬਿਲਕੁਲ ਕਰੈਕਟ ਆਨਸਰ ਹੈ ਜੀ। ਲੋਥਲ ਕਿੱਥੇ ਪੈ ਜਾਂਦਾ? ਗੁਜਰਾਤ ਦੇ ਵਿੱਚ, ਠੀਕ ਹੈ ਜੀ। ਤਾਂ ਲੋਥਲ ਦੇ ਵਿੱਚ ਬਹੁਤ ਵੱਡੀ ਬੰਦਰਗਾਹ ਮਿਲੀ ਹੈ, ਤਾਂ ਉੱਥੋਂ ਇਹ ਮਤਲਬ ਉਹ ਐਵੀਡੈਂਸ ਹੈ ਕਿ ਜਿਹੜੇ ਇੰਡਸ ਵੈਲੀ ਸਿਵਲਾਈਜੇਸ਼ਨ ਦੇ ਲੋਕ ਸੀ, ਇਹ ਟਰੇਡ ਕਰਦੇ ਸੀ ਮਤਲਬ ਵਾਇਆ ਓਸ਼ੀਅਨ, ਠੀਕ ਹੈ ਜੀ, ਸਮੁੰਦਰ ਦੇ ਰਾਹੀਂ। ਤਾਂ ਇਹ ਯਾਦ ਰੱਖਿਓ, ਆਨਸਰ ਨੰਬਰ ਡੀ ਇਹਦਾ ਬਿਲਕੁਲ ਕਰੈਕਟ ਆਨਸਰ ਹੈ ਜੀ। ਅਗਲਾ ਕੁਐਸਚਨ ਹੈ ਜੀ, Seventh Mandal of Rigveda related to? Rigveda ਦਾ ਸੱਤਵਾਂ ਮੰਡਲ ਸੰਬੰਧਿਤ ਹੈ। ਤਾਂ ਇਹ ਕੁਐਸਚਨ ਵੀ ਕਈ ਵਾਰੀ ਰਿਪੀਟ ਹੋਇਆ ਜੀ। ਮੰਡਲ ਇਹਦੇ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ, ਮੋਸਟ ਇੰਪੋਰਟੈਂਟ ਨੇ, ਠੀਕ ਹੈ ਜੀ। ਜਿਵੇਂ ਤੀਸਰਾ ਮੰਡਲ ਹੈ, ਉਹ ਗਾਇਤਰੀ ਮੰਤਰ ਦੇ ਨਾਲ ਸੰਬੰਧਿਤ ਹੈ, ਠੀਕ ਹੈ ਜੀ। ਤਾਂ ਇਹ ਆਪਾਂ ਨੂੰ ਪੁੱਛਿਆ ਜੀ ਸੱਤਵਾਂ ਮੰਡਲ, ਕਿਉਂਕਿ ਜਿਹੜਾ ਆਪਣਾ ਦਸਵਾਂ ਮੰਡਲ ਹੈ ਉਹਦਾ ਨਾਮ ਹੈ ਪੁਰੁਸ਼ੁਕਤਾ, ਅਤੇ ਉਹ ਆਪਣਾ ਵਰਨ ਪ੍ਰਥਾ ਦੀ ਗੱਲ ਕਰਦਾ, ਉਹ ਦਸਵਾਂ ਮੰਡਲ ਹੈ, ਯਾਦ ਰੱਖਿਓ। ਤਾਂ ਇੱਥੇ ਸੱਤਵੇਂ ਮੰਡਲ ਦੀ ਗੱਲ ਹੈ ਜੀ। ਜਿਹੜਾ ਗਾਇਤਰੀ ਮੰਤਰ ਹੈ, ਇਹ ਆਪਣੇ ਥਰਡ ਮੰਡਲ ਦੇ ਵਿੱਚ ਹੈ, ਰਿਗਵੇਦ ਦੇ ਤੀਜੇ ਮੰਡਲ ਦੇ ਵਿੱਚ, ਠੀਕ ਹੈ ਜੀ, ਇਹ ਯਾਦ ਰੱਖਿਓ। ਜਿਹੜਾ ਸੋਮਰਸ ਹੈ, ਸੋਮਰਸ ਮਤਲਬ ਜਿਹੜਾ ਅੱਜ ਆਪਾਂ ਡਰਿੰਕ ਕਹਿ ਦਿੰਦੇ ਹਾਂ, ਸ਼ਰਾਬ, ਇਹ ਇਹਨੂੰ ਸੋਮਰਸ ਕਹਿੰਦੇ ਸੀ। ਤਾਂ ਇਹ ਇਹਦਾ ਨੌਵਾਂ ਮੰਡਲ ਹੈ, ਇਹ ਵੀ ਯਾਦ ਰੱਖਿਓ, ਨਾਈਨਥ, ਠੀਕ ਹੈ ਜੀ। ਤਾਂ ਇਹਦਾ ਆਨਸਰ ਆਊਗਾ ਜੀ ਆਨਸਰ ਨੰਬਰ ਬੀ, ਠੀਕ ਹੈ ਜੀ। Ten battle of ten kings, ਠੀਕ ਹੈ ਜੀ, ਜਿਹੜਾ ਕਿ ਪੁਰੁਸ਼ਨੀ ਨਦੀ ਦੇ ਕਿਨਾਰੇ ਲੜਿਆ ਗਿਆ ਸੀ। ਅਤੇ ਇਹ ਬਈ ਜਿਹੜਾ ਦਸ਼ਰਾਜਨ ਬੈਟਲ ਹੈ, ਠੀਕ ਹੈ ਜੀ, ਇਹ ਤੁਸੀਂ ਲੇਬਰ ਇੰਸਪੈਕਟਰ ਦਾ ਪੇਪਰ ਚੈੱਕ ਕਰ ਲਿਓ, ਠੀਕ ਹੈ ਜੀ, ਜੀਕੇ ਚੈੱਕ ਕਰ ਲਿਓ ਉਹਦੀ, ਉਹਦੇ ਵਿੱਚ ਕੁਐਸਚਨ ਇਹ ਆ ਗਿਆ। ਇਹੀ ਪੁੱਛਿਆ ਗਿਆ ਕਿ ਕਿਹੜੀ ਨਦੀ ਦੇ ਕਿਨਾਰੇ ਲੜਿਆ ਗਿਆ ਸੀ, ਤਾਂ ਇਹ ਨਦੀ ਸੀ ਰਾਵੀ। ਇਹਦਾ ਵੈਦਿਕ ਨੇਮ, ਕਿਉਂਕਿ ਇਹਨੂੰ ਰਾਵੀ ਨਹੀਂ ਬੋਲਦੇ ਸੀ, ਇਹ ਏਜ ਕਿਹੜੀ ਚੱਲ ਰਹੀ ਹੈ? ਵੈਦਿਕ ਏਜ ਚੱਲ ਰਹੀ ਹੈ, ਤਾਂ ਇਹ ਇਹਨੂੰ ਕਹਿੰਦੇ ਸੀ ਪੁਰਸ਼ਨੀ, ਪੁਰਸ਼ਨੀ ਨਦੀ, ਇਹਦਾ ਵੈਦਿਕ ਨੇਮ ਹੈ ਰਾਵੀ ਦਾ, ਠੀਕ ਹੈ ਜੀ। ਇਹ ਵੀ ਤੁਹਾਨੂੰ ਆਪਾਂ ਸਾਰੇ ਕਰਵਾਵਾਂਗੇ ਵੈਦਿਕ ਨੇਮ, ਕਿਉਂਕਿ ਜੀਕੇ ਦੀਆਂ ਜਿਹੜੀਆਂ ਆਉਣ ਵਾਲੀਆਂ ਕਲਾਸਿਸ ਨੇ ਬਹੁਤ, ਮਤਲਬ ਜਿੰਨੇ ਵੀ ਮੈਂ ਪੂਰੇ ਪੇਪਰਾਂ ਦਾ ਐਨਾਲਿਸਿਸ ਕਰਕੇ ਉਹਨਾਂ ਦੇ ਵਿੱਚੋਂ ਕੁਐਸਚਨ ਇਹ ਆਪਾਂ ਪਿਕ ਕੀਤੇ ਨੇ ਜਿਹੜੇ ਤੁਹਾਡੇ ਨਾਲ ਡਿਸਕਸ ਕਰਨੇ ਆ, ਠੀਕ ਹੈ ਜੀ। ਤਾਂ ਇਹ ਬਈ ਰਾਵੀ ਨਦੀ ਪੁਰਸ਼ਨੀ ਨਦੀ ਦੇ ਕਿਨਾਰੇ ਲੜਿਆ ਗਿਆ ਸੀ ਤੇ ਇਹ ਲੇਬਰ ਇੰਸਪੈਕਟਰ 'ਚ ਕੁਐਸਚਨ ਆ ਗਿਆ। ਤੇ Excise inspector ਦੇ ਲਈ ਰੈਡੀ ਰਹੋ, ਕੋਈ ਵੀ ਮੰਡਲ ਤੁਹਾਨੂੰ ਰਿਗਵੇਦ ਦਾ ਪੁੱਛਿਆ ਜਾ ਸਕਦਾ। ਆਨਸਰ ਨੰਬਰ ਬੀ ਆਊਗਾ ਜੀ ਇਹਦਾ। ਅਗਲਾ question, Which is the main occupation of later Vedic age people? ਉੱਤਰ ਵੈਦਿਕ ਕਾਲ ਦੇ ਲੋਕਾਂ ਦਾ ਮੁੱਖ ਧੰਦਾ ਕੀ ਸੀ? ਐਨੀਮਲ ਰੇਅਰਿੰਗ ਪਸ਼ੂ ਪਾਲਣ, ਐਗਰੀਕਲਚਰ ਖੇਤੀਬਾੜੀ, ਹੰਟਿੰਗ ਸ਼ਿਕਾਰ ਜਾਂ ਆਲ ਆਫ the above. ਠੀਕ ਹੈ ਜੀ, ਉਪਰੋਕਤ ਸਾਰੇ। ਤਾਂ ਇੱਥੇ ਮੈਂ ਤੁਹਾਨੂੰ ਦੋਨੋਂ ਏਜ ਕਲੀਅਰ ਆਊਟ ਕਰਵਾ ਦੂੰਗਾ, ਠੀਕ ਹੈ ਜੀ। ਇਹ ਲੇਟਰ ਵੈਦਿਕ ਏਜ ਦੀ ਗੱਲ ਕਰ ਰਹੇ ਆ। ਜਿਹੜਾ ਪਸ਼ੂ ਪਾਲਣ ਹੈ, ਪਸ਼ੂ ਪਾਲਣ, ਠੀਕ ਹੈ ਜੀ, ਇਹ ਆਪਣਾ ਆ ਗਿਆ ਅਰਲੀ ਵੈਦਿਕ ਏਜ ਦਾ, ਯਾਨੀ ਕਿ ਇਹਨੂੰ ਆਪਾਂ ਕੀ ਆਖਾਂਗੇ? ਪੂਰਵ ਵੈਦਿਕ ਕਾਲ। ਪਸ਼ੂ ਪਾਲਣ ਜਿਹੜਾ ਮੁੱਖ ਧੰਦਾ ਸੀ ਉਹ ਸੀ ਪੂਰਵ ਵੈਦਿਕ ਕਾਲ ਇਹ ਲੋਕਾਂ ਦਾ, ਠੀਕ ਹੈ ਜੀ। ਇੱਥੇ ਆਪਣੀ ਗੱਲ ਕਾਹਦੀ ਹੋਈ ਹੈ ਜੀ? ਉੱਤਰ ਵੈਦਿਕ ਕਾਲ। ਤਾਂ ਇਹਦਾ ਸੀਗਾ ਆਨਸਰ ਨੰਬਰ ਬੀ ਆਊਗਾ, ਖੇਤੀਬਾੜੀ, ਐਗਰੀਕਲਚਰ ਇਹਨਾਂ ਦਾ ਮੇਨ ਆਕੂਪੇਸ਼ਨ ਸੀ, ਯਾਦ ਰੱਖਿਓ। ਆਨਸਰ ਨੰਬਰ ਬੀ ਇਹਦਾ ਬਿਲਕੁਲ ਕਰੈਕਟ ਆਨਸਰ ਹੈ। ਤੇ ਇਹੋ ਜਿਹੇ ਕੁਐਸਚਨ ਤੁਹਾਨੂੰ ਐਕਸਾਈਜ਼ 'ਚ ਦੇਖਣ ਨੂੰ ਮਿਲ ਸਕਦੇ ਆ, ਚੰਗੀ ਤਰ੍ਹਾਂ ਇਹਨੂੰ ਤੁਸੀਂ ਨੋਟ ਡਾਊਨ ਕਰ ਲਿਓ। Who was the head of drafting committee? Drafting committee ਦਾ ਮੁਖੀ ਕੌਣ ਸੀ? ਤਾਂ ਇਹਦੇ ਵਿੱਚ ਆਪਾਂ ਸਿਰਫ History ਨਹੀਂ, ਇਹਦੇ ਵਿੱਚ Polity ਵੀ ਕਰਾਂਗੇ, ਠੀਕ ਹੈ ਜੀ, ਤੇ ਪੰਜਾਬ ਜੀਕੇ ਦਾ ਤੁਹਾਡਾ ਅਲੱਗ ਤੋਂ ਸੈਸ਼ਨ ਆਪਾਂ ਲਾਵਾਂਗੇ। ਇਹਦੇ ਵਿੱਚ ਸਿਰਫ ਜੀਕੇ ਹੋਊ ਆਪਣੀ, ਇੰਡੀਆ ਜੀਕੇ, ਠੀਕ ਹੈ ਜੀ, Polity, History ਤੇ GEOGRAPHY. ਡਰਾਫਟਿੰਗ ਕਮੇਟੀ ਦਾ ਮੁਖੀ ਕੌਣ ਸੀ ਜੀ? ਡਰਾਫਟਿੰਗ ਕਮੇਟੀ ਮਤਲਬ ਜਿਨ੍ਹਾਂ ਨੇ ਸੰਵਿਧਾਨ ਦਾ ਡਰਾਫਟ ਤਿਆਰ ਕਰਨਾ ਸੀ, ਠੀਕ ਹੈ ਜੀ। ਉੱਨੀ ਸੌ ਛਿਆਲੀ 'ਚ ਆਪਣੀ ਸੰਵਿਧਾਨਕ ਸਭਾ ਬਣ ਗਈ ਸੀ ਤੇ ਜਿਹਦੀਆਂ ਬਾਈ ਕਮੇਟੀਆਂ ਸੀ, ਬਾਈ ਕਮੇਟੀਆਂ ਦੇ ਵਿੱਚੋਂ ਇੱਕ ਕਮੇਟੀ ਦਾ ਨਾਮ ਹੈ ਡਰਾਫਟਿੰਗ ਕਮੇਟੀ। ਇਹਦਾ ਜਿਹੜਾ ਹੈੱਡ ਸੀ ਜੀ, ਇਹ ਸੀ ਬੀ ਆਰ ਅੰਬੇਦਕਰ, ਯਾਦ ਰੱਖਿਓ, ਮੋਸਟ ਇੰਪੋਰਟੈਂਟ ਆ ਬੀ ਆਰ ਅੰਬੇਦਕਰ। ਤਾਂ ਆਪਣੀ ਲਾਈਫ ਦੇ ਵਿੱਚ ਬੱਤੀ ਡਿਗਰੀਆਂ ਪ੍ਰਾਪਤ ਕਰਨ ਵਾਲਾ ਬੰਦਾ ਬੀ ਆਰ ਅੰਬੇਦਕਰ ਤੇ ਭਾਰਤ ਦਾ ਪਹਿਲਾ ਕਾਨੂੰਨ ਮੰਤਰੀ, law first law minister of India, ਯਾਦ ਰੱਖਿਓ, doctor B R Ambedkar. Answer number B ਇਹਦਾ ਬਿਲਕੁਲ ਕਰੈਕਟ ਆਨਸਰ ਹੈ ਜੀ। Who was the founder of Jainism? Jain ਧਰਮ ਦਾ ਸੰਸਥਾਪਕ ਕੌਣ ਸੀ? ਮਹਾਵੀਰ ਜੈਨ, ਰਿਸ਼ਭਦੇਵ, ਪਾਰਸ਼ਵਨਾਥ ਜਾਂ ਸੰਭਵਨਾਥ? ਇਹ ਬਈ ਤੀਰਥੰਕਰ ਨੇ ਜੈਨ ਧਰਮ ਦੇ, ਠੀਕ ਹੈ ਜੀ। ਤੇ ਇੱਕ ਬਈ ਇਹਦੇ ਵਿੱਚੋਂ ਲੇਬਰ ਇੰਸਪੈਕਟਰ ਮੈਂ ਤੁਹਾਨੂੰ ਫਿਰ ਰਿਮਾਈਂਡ ਕਰਵਾਉਣਾ, ਲੇਬਰ ਇੰਸਪੈਕਟਰ ਦਾ ਪੇਪਰ ਫਿਰ ਚੈੱਕ ਕਰ ਲਿਓ। ਇੱਕ ਕੁਐਸਚਨ ਆਇਆ ਹੋਇਆ ਸੀ ਜੈਨ ਧਰਮ ਦੇ ਵਿੱਚੋਂ ਕਿ ਜਿਹੜੇ ਮਹਾਵੀਰ ਜੈਨ ਸੀ ਉਹ ਕਿੰਨਵੇਂ ਤੀਰਥੰਕਰ ਸੀ, ਜਾਂ ਤੁਹਾਨੂੰ ਇਹ ਪੁੱਛ ਸਕਦੇ ਵੀ ਚੌਵੀਵੇਂ ਤੀਰਥੰਕਰ ਕੌਣ ਸੀ, ਇਹੀ ਪੁੱਛਿਆ ਹੋਇਆ ਲੇਬਰ ਇੰਸਪੈਕਟਰ ਦੇ ਵਿੱਚ। ਤਾਂ ਚੌਵੀਵੇਂ ਜਿਹੜੇ ਤੀਰਥੰਕਰ ਸੀ ਉਹ ਮਹਾਵੀਰ ਜੈਨ ਸੀ ਜੀ, ਯਾਦ ਰੱਖਿਓ। ਲਾਸਟ ਜਿਹੜੇ ਚੌਵੀਵੇਂ ਤੀਰਥੰਕਰ ਸੀ, ਚੌਵੀਵੇਂ ਗੁਰੂ ਸੀ ਜੈਨ ਧਰਮ ਦੇ, ਉਹ ਮਹਾਵੀਰ ਜੈਨ ਸੀ, ਇਹ ਯਾਦ ਰੱਖਿਓ ਜੀ। ਤਾਂ ਇਹਦਾ ਆਨਸਰ ਆਊਗਾ ਜੀ ਆਨਸਰ ਨੰਬਰ ਬੀ, ਰਿਸ਼ਭਦੇਵ। ਜੈਨ ਧਰਮ ਦੀ ਨੀਂਹ ਕਿਹਨੇ ਰੱਖੀ ਸੀ ਜੀ? ਰਿਸ਼ਭਦੇਵ ਨੇ। ਮੋਸਟ ਇੰਪੋਰਟੈਂਟ ਆ, ਯਾਦ ਰੱਖਿਓ।
Mahatma Buddha attained Mahaparinirvana at? Mahatma Buddha ਨੂੰ ਨਿਰਵਾਣ ਦੀ ਪ੍ਰਾਪਤੀ ਕਿੱਥੇ ਹੋਈ? ਤਾਂ ਇੱਥੇ ਹੁਣ ਗੱਲ ਕਿਹਦੀ ਹੋ ਰਹੀ ਹੈ? ਇੱਥੇ ਗੱਲ ਹੋ ਰਹੀ ਹੈ ਨਿਰਵਾਣ ਦੀ, ਨਾ ਕਿ ਗਿਆਨ ਦੀ, ਕਿਉਂਕਿ ਮੋਸਟਲੀ ਜਿਹੜੇ ਸਟੂਡੈਂਟ ਨੇ ਉਹ ਕੁਐਸਚਨ ਨੂੰ ਕਾਹਲੀ ਕਾਹਲੀ ਦੇ ਵਿੱਚ ਪੜ੍ਹ ਕੇ ਅਤੇ ਉਹਦਾ ਗਲਤ ਆਨਸਰ ਟਿਕ ਕਰ ਦਿੰਦੇ ਨੇ। ਇੱਥੇ ਨਿਰਵਾਣ ਦੀ ਗੱਲ ਹੋਈ ਹੈ। ਮਹਾਪਰਿਨਿਰਵਾਣ ਕਿਹਨੂੰ ਕਿਹਾ ਜਾਂਦਾ ਹੈ? ਡੈਥ ਨੂੰ ਕਿਹਾ ਜਾਂਦਾ। ਠੀਕ ਹੈ ਜੀ। ਬੋਧ ਗਿਆ ਕਿੱਥੇ ਹੈ? ਬਿਹਾਰ ਦੇ ਵਿੱਚ ਹੈ। ਤਾਂ ਇੱਥੇ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ। ਗਿਆਨ ਦੀ ਪ੍ਰਾਪਤੀ, ਹਾਈਐਸਟ ਨੌਲੇਜ ਜਿਹਨੂੰ ਆਪਾਂ ਕਹਿੰਦੇ ਹਾਂ। ਠੀਕ ਹੈ ਜੀ। ਤਾਂ ਇੱਥੇ ਗਿਆਨ ਦੀ ਪ੍ਰਾਪਤੀ ਹੋਈ ਸੀ ਬੋਧ ਗਿਆ ਦੇ ਵਿੱਚ। ਸਾਰਨਾਥ ਦੇ ਵਿੱਚ ਇਹਨਾਂ ਨੇ ਆਪਣਾ ਪਹਿਲਾ ਉਪਦੇਸ਼ ਦਿੱਤਾ ਸੀ। ਠੀਕ ਹੈ ਜੀ। ਅਤੇ ਲਾਸਟ ਉਪਦੇਸ਼ ਦਿੱਤਾ ਸੀ ਵੈਸ਼ਾਲੀ। ਅਤੇ ਆਨਸਰ ਨੰਬਰ ਸੀ ਆਊਗਾ ਜੀ, ਕੁਸ਼ੀਨਗਰ। ਆਨਸਰ ਨੰਬਰ ਸੀ ਇਹਦਾ ਬਿਲਕੁਲ ਕਰੈਕਟ ਆਨਸਰ ਹੈ। ਕੁਸ਼ੀਨਗਰ ਦੇ ਵਿੱਚ ਇਹਨਾਂ ਨੂੰ ਮਹਾਪਰਿਨਿਰਵਾਣ ਦੀ ਪ੍ਰਾਪਤੀ ਹੋਈ ਸੀ। ਆਨਸਰ ਨੰਬਰ ਸੀ ਜੀ। ਯਾਨੀ ਕਿ ਇਹਨਾਂ ਦੀ ਆਪਾਂ ਕਹਿ ਸਕਦੇ ਹਾਂ ਮਹਾਤਮਾ ਬੁੱਧ ਦੀ ਮੌਤ ਹੋਈ ਸੀ ਕੁਸ਼ੀਨਗਰ ਦੇ ਵਿੱਚ। Federation with strong centre borrowed from which country? ਕੇਂਦਰੀ ਸੰਘੀ ਸ਼ਕਤੀ ਦੀ ਧਾਰਨਾ ਕਿਸ ਦੇਸ਼ ਤੋਂ ਲਈ ਗਈ ਹੈ? ਇਹਦਾ ਮਤਲਬ ਇਹ ਹੈ ਵੀ ਸਾਡੇ 'ਚ ਫੈਡਰੇਸ਼ਨ ਤਾਂ ਹੈਗੀ ਹੈ, ਠੀਕ ਹੈ ਜੀ, ਫੈਡਰਲ ਸਟਰਕਚਰ ਹੈ ਆਪਣਾ ਸਟੇਟ ਅਤੇ ਸੈਂਟਰ, ਬਟ ਸਟਰੋਂਗ ਕੀ ਹੈ? ਸਟਰੋਂਗ ਸਾਡਾ ਸੈਂਟਰ ਹੈ। ਤਾਂ ਇਹ ਚੀਜ਼ ਆਪਾਂ ਕਿੱਥੋਂ ਲਈ ਹੈ, ਕਿਹੜੇ ਦੇਸ਼ ਤੋਂ ਇਹ ਆਈਡੀਆ ਆਪਾਂ ਪਿਕ ਕੀਤਾ? ਕਿਉਂਕਿ ਸੰਵਿਧਾਨ ਹੈ ਜਿਹੜਾ ਆਪਣਾ, ਉਹ ਸਾਰੇ ਦਾ ਸਾਰਾ ਆਪਾਂ ਕਾਪੀ ਕੀਤਾ ਹੋਇਆ ਕਿਸੇ ਦੇਸ਼ ਤੋਂ। ਆਪਾਂ ਡੀ ਪੀ ਐਸ ਪੀ ਜਿਵੇਂ ਆਪਾਂ ਆਇਰਲੈਂਡ ਤੋਂ ਲਏ ਹੈ, ਫੰਡਾਮੈਂਟਲ ਡਿਊਟੀਜ਼ ਆਪਾਂ ਜਿਹੜੀਆਂ ਲਈਆਂ ਨੇ ਉਹ ਲਈਆਂ ਜੀ ਯੂ ਐਸ ਐਸ ਆਰ, ਯਾਨੀ ਕਿ ਰੂਸ ਤੋਂ, ਰਸ਼ੀਆ ਤੋਂ। ਠੀਕ ਹੈ ਜੀ। ਫੰਡਾਮੈਂਟਲ ਰਾਈਟਸ ਆਪਾਂ ਲਏ ਆ ਯੂ ਐਸ ਏ ਤੋਂ, ਪ੍ਰੀਐਮਬਲ ਆਪਾਂ ਯੂ ਐਸ ਏ ਤੋਂ ਲਈ ਹੈ। ਤਾਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕਲੀਅਰ ਹੋਣੀਆਂ ਚਾਹੀਦੀਆਂ ਨੇ। ਠੀਕ ਹੈ ਜੀ। ਤਾਂ ਆਨਸਰ ਨੰਬਰ ਡੀ ਆਊਗਾ ਜੀ, ਕੈਨੇਡਾ। ਤਾਂ ਇਹ ਜਿਹੜੀ ਆਪਾਂ ਪਿਕ ਕੀਤੀ ਹੈ, ਕਾਪੀ ਕੀਤੀ ਹੈ, ਕੈਨੇਡਾ ਤੋਂ ਕੀਤੀ ਹੈ, ਯਾਦ ਰੱਖਿਓ, answer number D. Mahavir Jain attained Kaivalya under the tree. Mahavir Jain ਨੂੰ ਕਿਸ ਦਰਖਤ ਦੇ ਥੱਲੇ ਗਿਆਨ ਦੀ ਪ੍ਰਾਪਤੀ ਹੋਈ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ, ਕਿਉਂਕਿ ਬੁੱਧ ਬਾਰੇ ਸਾਰਿਆਂ ਨੂੰ ਪਤਾ ਹੁੰਦਾ ਆਪਾਂ ਨੂੰ, ਬਟ ਬਟ ਮਹਾਵੀਰ ਜੈਨ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਮਹਾਤਮਾ ਬੁੱਧ ਨੂੰ ਜਿਹੜੀ ਹੋਈ ਸੀ ਉਹ ਸੀ ਪਿੱਪਲ ਦਾ ਦਰਖਤ, ਜਿਹਨੂੰ ਬੋਧੀ ਟਰੀ ਕਿਹਾ ਜਾਂਦਾ, ਉਹ ਪੀਪਲ ਟਰੀ ਸੀ। ਬਟ ਇੱਥੇ ਮਹਾਵੀਰ ਜੈਨ ਦੀ ਗੱਲ ਹੋ ਰਹੀ ਹੈ। ਇਹਦਾ ਆਨਸਰ ਆਊਗਾ ਜੀ ਆਨਸਰ ਨੰਬਰ ਸੀ, ਸਾਲ ਦਾ ਟਰੀ ਸੀ ਉਹ। ਠੀਕ ਹੈ ਜੀ, ਸਾਲ ਦਾ ਟਰੀ ਸੀ, ਯਾਦ ਰੱਖਿਓ, ਮੋਸਟ ਇੰਪੋਰਟੈਂਟ ਹੈ ਜੀ ਮਹਾਵੀਰ ਜੈਨ ਦੇ ਨਾਲ related. When was the national flag of India adopted? Bharat ਦਾ ਰਾਸ਼ਟਰੀ ਝੰਡਾ ਕਦੋਂ ਸਵੀਕਾਰ ਕੀਤਾ ਗਿਆ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਸਾਰੇ ਕੁਐਸਚਨ ਤੁਹਾਨੂੰ, ਇੱਕ ਇੱਕ ਕੁਐਸਚਨ ਬਹੁਤ ਕੀਮਤੀ ਹੈ ਤੁਹਾਡੇ ਲਈ, ਠੀਕ ਹੈ ਜੀ, ਜੇ ਤੁਸੀਂ ਐਕਸਾਈਜ਼ ਨੂੰ ਟਾਰਗੇਟ ਕਰ ਰਹੇ ਹੋ। ਤਾਂ ਇਹਦਾ ਜਿਹੜਾ ਆਨਸਰ ਹੈ ਜੀ ਉਹ ਹੈ ਆਨਸਰ ਨੰਬਰ ਬੀ, ਬਾਈ ਜੁਲਾਈ ਉੱਨੀ ਸੌ ਸੰਤਾਲੀ। ਬਿਲਕੁਲ ਕਰੈਕਟ ਆਨਸਰ ਹੈ ਜੀ। ਬਾਈ ਜੁਲਾਈ ਉੱਨੀ ਸੌ ਸੰਤਾਲੀ ਨੂੰ ਆਪਣਾ ਰਾਸ਼ਟਰੀ ਝੰਡਾ ਜਿਹੜਾ ਉਹ ਆਪਾਂ ਅਡੋਪਟ ਕੀਤਾ ਸੀ।
Preamble was borrowed from which country? ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਗਿਆ, ਠੀਕ ਹੈ ਜੀ, ਬਟ ਇਹ ਤੁਹਾਡਾ ਕਲੀਅਰ ਹੋਣਾ ਚਾਹੀਦਾ ਬਈ। ਕਈ ਵਾਰੀ ਪ੍ਰੀਐਮਬਲ ਦੀ ਜਗ੍ਹਾ 'ਤੇ ਆ ਜਾਂਦਾ ਹੈ we the people, we the people, ਕਿ ਆਹ ਸ਼ਬਦ ਆਪਾਂ ਦੱਸੋ ਕਿੱਥੋਂ ਲਏ ਨੇ, ਤਾਂ ਤੁਹਾਡਾ ਸੇਮ ਹੀ ਆਨਸਰ ਹੋਊ, ਕਿਉਂਕਿ ਇਹ ਪ੍ਰੀਐਮਬਲ ਦੇ ਵਿੱਚ ਹੀ ਨੇ ਇਹ ਸ਼ਬਦ, we the people of India, ਠੀਕ ਹੈ ਜੀ। ਤਾਂ ਉਹ ਜਿਹੜਾ ਆਪਾਂ ਜਿਹਤੋਂ ਪਿਕ ਕੀਤਾ, ਉੱਥੇ ਲਿਖਿਆ ਹੋਇਆ we the people of United States of America, ਤਾਂ ਆਨਸਰ ਨੰਬਰ ਬੀ ਆਊਗਾ ਜੀ। ਯੂ ਐਸ ਏ ਤੋਂ ਇਹ ਆਪਾਂ ਲਈ ਹੈ ਜਿਹੜੀ ਪ੍ਰੀਐਮਬਲ ਹੈ। ਮੋਸਟ ਇੰਪੋਰਟੈਂਟ ਹੈ, ਯਾਦ ਰੱਖਿਓ। ਅੱਜ ਦੇ ਸੈਸ਼ਨ ਦਾ ਆਪਣਾ ਲਾਸਟ ਕੁਐਸਚਨ ਹੈ ਜੀ। ਇੱਕ ਕੁਐਸਚਨ ਹੋਰ ਹੈ, ਪੰਦਰਾਂ ਕੁਐਸਚਨ ਇਹਦੇ ਵਿੱਚ ਨੇ। ਹਾਂ, ਤਾਂ ਪੰਦਰਾਂ ਨੇ ਜੀ, ਪੰਦਰਾਂ ਕੁਐਸਚਨਾਂ ਦਾ ਆਪਣਾ ਇੱਕ ਸੈੱਟ ਹੈ। ਤਾਂ ਪੰਦਰਾਂ ਕੁਐਸਚਨ ਆਪਾਂ ਤੁਹਾਡੇ ਨਾਲ ਡਿਸਕਸ ਕਰਿਆ ਕਰਾਂਗੇ ਹਰ ਇੱਕ ਸੈਸ਼ਨ ਦੇ ਵਿੱਚ, ਠੀਕ ਹੈ ਜੀ। ਪ੍ਰੀਐਮਬਲ ਤੋਂ ਬਾਅਦ ਆਪਣਾ ਇੱਕ ਅਤੇ ਇਹ ਤੋਂ ਬਾਅਦ ਇੱਕ ਕੁਐਸਚਨ ਹੋਰ ਹੈ। ਤਾਂ ਇਹ ਪੰਦਰਾਂ ਕੁਐਸਚਨ ਤੁਹਾਡੇ ਨਾਲ ਆਪਾਂ ਡਿਸਕਸ ਕਰਨੇ ਆ ਅਤੇ ਇਹ ਉਹ ਕੁਐਸਚਨ ਨੇ ਜਿਹੜੇ ਵਾਰੀ-ਵਾਰੀ ਪੇਪਰਾਂ ਦੇ ਵਿੱਚ ਰਿਪੀਟ ਹੋਏ ਹੋਏ ਨੇ, ਠੀਕ ਹੈ ਜੀ, ਅਤੇ ਅੱਗੇ ਵੀ ਤੁਹਾਨੂੰ ਇਹ ਦੇਖਣ ਨੂੰ ਮਿਲਣਗੇ। ਇਹਨੂੰ ਚੰਗੀ ਤਰ੍ਹਾਂ ਇਹਦੀ ਰਿਵੀਜ਼ਨ ਕਰ ਲਿਓ, ਠੀਕ ਹੈ ਜੀ। ਤਾਂ the idea of single citizenship borrowed from which country? ਇਕਹਿਰੀ ਨਾਗਰਿਕਤਾ ਦੀ ਧਾਰਨਾ ਕਿਹੜੇ ਦੇਸ਼ ਤੋਂ ਲਈ ਗਈ ਹੈ? ਕਿਉਂਕਿ ਆਪਣੇ ਦੇਸ਼ ਦੇ ਵਿੱਚ ਸਿੰਗਲ ਸਿਟੀਜ਼ਨਸ਼ਿਪ ਪਾਈ ਜਾਂਦੀ ਹੈ, ਯਾਦ ਰੱਖਿਓ, ਠੀਕ ਹੈ ਜੀ। ਸਿੰਗਲ ਸਿਟੀਜ਼ਨਸ਼ਿਪ ਦਾ ਮਤਲਬ ਇਹ ਹੈ ਕਿ ਤੁਹਾਨੂੰ ਸਿਰਫ ਇੰਡੀਆ ਦੀ ਸਿਟੀਜ਼ਨਸ਼ਿਪ ਹੀ ਤੁਸੀਂ ਲੈਣੀ ਹੈ, ਕਿਸੇ ਸਟੇਟ ਦੀ ਅਲੱਗ ਤੋਂ ਸਿਟੀਜ਼ਨਸ਼ਿਪ ਲੈਣ ਦੀ ਲੋੜ ਨਹੀਂ, ਠੀਕ ਹੈ ਜੀ। ਤਾਂ ਇਹਦਾ ਆਨਸਰ ਹੈ ਜੀ ਆਨਸਰ ਨੰਬਰ ਸੀ, ਬ੍ਰਿਟੇਨ, ਬਰਤਾਨੀਆ ਤੋਂ ਇਹ ਆਈਡੀਆ ਆਪਾਂ ਪਿਕ ਕੀਤਾ। ਮੋਸਟ ਇੰਪੋਰਟੈਂਟ ਹੈ, ਆਨਸਰ ਨੰਬਰ ਸੀ ਇਹਦਾ ਬਿਲਕੁਲ ਕਰੈਕਟ ਆਨਸਰ ਹੈ ਜੀ। ਅੱਜ ਦੇ ਸੈਸ਼ਨ ਦਾ ਜਿਹੜਾ ਆਪਣਾ ਲਾਸਟ ਕੁਐਸਚਨ ਹੈ ਜੀ, ਫੰਡਾਮੈਂਟਲ ਡਿਊਟੀ, ਤਾਂ ਮੈਂ ਤੁਹਾਨੂੰ ਸਾਰੇ ਹੀ ਆਨਸਰ ਹੈ ਜਿਹੜੇ ਉਹ ਪਹਿਲਾਂ ਹੀ ਦੱਸ ਗਿਆ ਤਾਂ, ਬਟ ਕੋਈ ਗੱਲ ਨਹੀਂ, ਤੁਸੀਂ ਇਹ ਅਟੈਂਪਟ ਕਰੋ, ਕੁਐਸਚਨ ਮੋਸਟ ਇੰਪੋਰਟੈਂਟ ਨੇ। Fundamental duties borrowed from which country? ਮੌਲਿਕ ਕਰਤੱਵਾਂ ਦੀ ਧਾਰਨਾ ਕਿਸ ਦੇਸ਼ ਤੋਂ ਲਈ ਗਈ ਸੀ? ਤਾਂ ਇਹ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਜੀ, ਰਸ਼ੀਆ। ਆਨਸਰ ਨੰਬਰ ਸੀ ਇਹਦਾ ਬਿਲਕੁਲ ਕਰੈਕਟ ਆਨਸਰ ਹੈ ਜੀ। ਬਟ ਇਹ ਆਪਣੇ ਓਰੀਜਨਲ ਸੰਵਿਧਾਨ ਦੇ ਵਿੱਚ ਹੈ ਨਹੀਂ ਸੀ, ਠੀਕ ਹੈ ਜੀ। ਤਾਂ ਇਹ ਜਿਹੜੇ ਐਡ ਕੀਤੇ ਗਏ ਸੀ ਫੋਰਟੀ ਸੈਕਿੰਡ ਅਮੈਂਡਮੈਂਟ ਉੱਨੀ ਸੌ ਛਿਹੱਤਰ, ਨਾਈਨਟੀਨ ਸੈਵਨਟੀ ਸਿਕਸ, ਠੀਕ ਹੈ ਜੀ। ਤਾਂ ਇਹ ਇਹਦੇ ਰਾਹੀਂ ਟੋਟਲ ਦਸ ਫੰਡਾਮੈਂਟਲ ਡਿਊਟੀਜ਼ ਆਪਾਂ ਐਡ ਕੀਤੀਆਂ ਸੀ। ਬਟ ਅੱਜ ਕਿੰਨੀਆਂ ਨੇ ਆਪਣੇ? ਅੱਜ ਆਪਣੇ ਗਿਆਰਾਂ ਨੇ। ਅਤੇ ਜਿਹੜੀ ਆਪਣੀ ਇਲੈਵਨਥ ਹੈ, ਗਿਆਰ੍ਹਵੀਂ ਡਿਊਟੀ, ਇਹ ਆਪਾਂ ਐਡ ਕੀਤੀ ਸੀ ਏਟੀ ਸਿਕਸਥ ਅਮੈਂਡਮੈਂਟ ਦੋ ਹਜ਼ਾਰ ਦੋ ਦੇ ਵਿੱਚ। ਤਾਂ ਇਹ ਤੁਹਾਡਾ ਕਲੀਅਰ ਹੋਣਾ ਚਾਹੀਦਾ ਜੀ। ਤਾਂ ਇਹ ਕਈ ਵਾਰੀ ਨਾ ਤੁਹਾਨੂੰ ਰਸ਼ੀਆ ਇਹ ਨਹੀਂ ਆਉਂਦਾ, ਰੂਸ ਨਹੀਂ ਆਉਂਦਾ ਆਪਸ਼ਨ ਦੇ ਵਿੱਚ, ਤੁਹਾਨੂੰ ਪਾ ਦੇਣਗੇ ਯੂ ਐਸ ਐਸ ਆਰ, ਠੀਕ ਹੈ ਜੀ। ਤਾਂ ਇਹ ਤੁਹਾਡਾ ਆਨਸਰ ਹੋਊਗਾ, ਇਹ ਯਾਦ ਰੱਖਿਓ। ਤਾਂ ਇਹ ਆਪਣੇ ਪੰਦਰਾਂ ਕੁਐਸਚਨ ਸੀ ਜਿਹੜੇ ਆਪਾਂ ਡਿਸਕਸ ਕੀਤੇ ਨੇ ਜੀ, ਅਤੇ ਇਹ ਮੋਸਟ ਇੰਪੋਰਟੈਂਟ ਕੁਐਸਚਨ ਨੇ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾ ਸਕਦੇ ਆ। ਤਾਂ ਇਸੇ ਤਰ੍ਹਾਂ ਹੀ ਆਪਾਂ ਜੀ ਕੇ ਦਾ ਤੁਹਾਡਾ ਇਹ ਰਿਵੀਜ਼ਨ ਤੁਹਾਡੀ ਕਰਵਾਉਂਦੇ ਰਹਾਂਗੇ ਅਤੇ ਪ੍ਰੀਵੀਅਸ ਈਅਰ ਕੁਐਸਚਨ ਨੇ ਇਹ ਸਾਰੇ ਜਿਹੜੇ ਪੇਪਰਾਂ 'ਚ ਆਏ ਹੋਏ ਨੇ, ਅਤੇ ਅੱਗੇ ਵੀ ਆਪਾਂ ਬਹੁਤ ਵਧੀਆ ਕੁਐਸਚਨ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਡਾਇਰੈਕਟ ਪੁੱਛੇ ਜਾ ਸਕਦੇ ਆ, ਠੀਕ ਹੈ ਜੀ। ਤਾਂ ਜੇਕਰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ ਜੀ, ਤਾਂ ਕਿ ਕਿਸੇ ਹੋਰ ਦਾ ਵੀ ਫਾਇਦਾ ਹੋ ਜਾਏ, ਅਤੇ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਕਿ ਇਹ ਕੁਐਸਚਨ ਤੁਹਾਨੂੰ ਕਿਵੇਂ ਲੱਗੇ, ਠੀਕ ਹੈ ਜੀ, ਅਤੇ ਤਿਆਰੀ ਤੁਹਾਡੀ ਕਿਵੇਂ ਚੱਲ ਰਹੀ ਹੈ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਕਲਾਸ ਦੇ ਵਿੱਚ। Have a nice day.